ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਰਮਨ, ਪਿਤਾ ਜੀ ਸ਼ੁਰੂ ਤੋਂ ਹੀ ਇੱਦਾਂ ਦੇ ਹਨ? ਰਮਨ ਦੇ ਇਸ ਪ੍ਰਸ਼ਨ ਨੇ ਰਮਨ ਨੂੰ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ। ਉਹ ਕੁਝ ਦੇਰ ਸੋਚਦਾ ਰਿਹਾ। ਦੱਸੋ ਨਾ, ਉਹ ਸ਼ੁਰੂ ਤੋਂ ਹੀ ਇੱਦਾਂ ਦੇ ਹਨ? ਰਮਾ ਨੇ ਉਹਨਾਂ ਨੂੰ ਸੋਚਾਂ ਪਿਆਂ ਫਿਰ ਪੁੱਛਿਆ। ਮੈਂ ਬਹੁਤਾ ਤਾਂ ਨਹੀਂ ਜਾਣਦਾ, ਪਰ ਮਾਂ ਦੱਸਦੀ ਹੁੰਦੀ ਸੀ ਕਿ ਉਹਨਾਂ ਦਾ ਬਚਪਨ ਚੰਗਾ ਨਹੀਂ ਸੀ ਬੀਤਿਆ। ਸਾਡੀ ਦਾਦੀ ਉਹਨਾਂ ਦੀ ਮਤਰੇਈ ਮਾਂ ਸੀ। ਉਹ ਹਰ ਸਮੇਂ ਇਹਨਾਂ ਨੂੰ ਤੰਗ ਤੇ ਪਰੇਸ਼ਾਨ ਕਰਦੀ ਰਹਿੰਦੀ ਸੀ। ਸੋਚੀਂ ਪਏ ਰਮਨ ਨੇ ਦੱਸਿਆ। ਬਈ ਮਤਰੇਈ ਜੋ ਸੀ, ਉਹਨਾਂ ਆਪਣੇ ਬੱਚੇ ਚੰਗੇ ਲੱਗਦੇ ਹੋਣਗੇ, ਰਮਾ ਨੇ ਵਿਚਾਰ ਪ੍ਰਗਟਾਇਆ। ਉਹਦੇ ਬੱਚਾ ਨਹੀਂ ਹੋਇਆ। ਪਿਤਾ ਜੀ ਘਰ ਵਿੱਚੋਂ ਇੱਕੋ ਇੱਕ ਬੱਚੇ ਸਨ, ਰਮਨ ਨੇ ਦੱਸਿਆ। ਫਿਰ ਤਾਂ ਉਹਨਾਂ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਆਪੋ ਆਪਣੀ ਸਮਝ ਹੁੰਦੀ ਹੈ। ਇੱਕ ਮਿੰਟ, ਰਮਨ ਨੇ ਕੁਝ ਸੋਚਦਿਆਂ ਕਿਹਾ। ਦੂਰ ਦੀ ਰਿਸ਼ਤੇਦਾਰੀ ਵਿੱਚੋਂ ਸਾਡੀ ਇੱਕ ਤਾਈ ਹੁੰਦੀ ਸੀ। ਚੰਗੀ ਸਿਆਣੀ ਉਮਰ ਦੀ, ਪਿਤਾ ਜੀ ਤੋਂ ਕਾਫੀ ਵੱਡੀ ਸੀ। ਉਹ ਪਿਤਾ ਜੀ ਦੇ ਬਚਪਨ ਦੀ ਕਹਾਣੀ ਸੁਣਾਉਂਦੀ ਹੁੰਦੀ ਸੀ। ਕਹਾਣੀ ਦਿਲਚਸਪ ਵੀ ਸੀ ਤੇ ਦੁਖਦਾਈ ਵੀ। ਕੀ ਸੀ ਉਹ ਕਹਾਣੀ, ਮੈਨੂੰ ਨਹੀਂ ਸੁਣਾਓਗੇ? ਕਿਉਂ ਨਹੀਂ, ਲਓ ਸੁਣੋ। ਸਾਡੇ ਗੁਆਂਢ ਵਿੱਚ ਇੱਕ ਸਿੰਧੀ ਪਰਿਵਾਰ ਰਹਿੰਦਾ ਸੀ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸੁਆਣੀ ਲਈ ਦਿਨ ਕੱਟਣਾ ਮੁਸ਼ਕਲ ਹੋ ਜਾਂਦਾ। ਉਸ ਨੂੰ ਘਰ ਵਿੱਚ ਬੱਚੇ ਦੀ ਘਾਟ ਮਹਿਸੂਸ ਹੁੰਦੀ ਤਾਂ ਉਹ ਝੁੰਝਲਾ ਜਿਹੀ ਜਾਂਦੀ। ਉਹ ਇਹੋ ਜਿਹੀ ਮਾਨਸਿਕ ਹਾਲਤ ਵਿੱਚੋਂ ਗੁਜ਼ਰ ਰਹੀ ਸੀ। ਇੱਕ ਦਿਨ ਉਸ ਦੀ ਨਜ਼ਰ ਗੁਆਂਢ ਵਿੱਚ ਰਹਿੰਦੇ ਨਿੱਕੇ ਜਿਹੇ ਬਾਲਕ 'ਤੇ ਪਈ ਤਾਂ ਉਹ ਚਹਿਕ ਉੱਠੀ। ਪਤਾ ਨਹੀਂ ਕਿਉਂ ਦਿਲ ਦੀਆਂ ਰਮਜ਼ਾਂ ਹੁੰਦੀਆਂ ਨੇ, ਇਸ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਤੂੰ ਠੀਕ ਕਹਿੰਦੀ ਰਮਾ। ਸੁਆਣੀ ਬਾਲਕ ਨੂੰ ਦੇਖਦੀ ਰਹਿ ਗਈ। ਉਸ ਬਾਲਕ ਨੂੰ ਆਪਣੇ ਕੋਲ ਸੱਦਿਆ, ਪਿਆਰ ਨਾਲ ਉਸਦਾ ਨਾਂ ਪੁੱਛਿਆ। ਇਹ ਉਸ ਦੀ ਪਹਿਲੀ ਮੁਲਾਕਾਤ ਸੀ। ਬਾਲਕ ਵੀ ਉਹਦੇ ਪਿਆਰ ਵਿੱਚ ਕੀਲਿਆ ਗਿਆ। ਉਹ ਮਾਂ ਬਣਨ ਲਈ ਤਰਸਦੀ ਹੋਵੇਗੀ, ਰਮਾ ਨੇ ਸਿੰਧਣ ਦੇ ਦਿਲ ਵਿੱਚੋਂ ਉੱਠ ਰਹੇ ਬਲਬਲਿਆਂ ਦੀ ਇੱਕ ਕੰਨੀ ਖੋਲ੍ਹਦਿਆਂ ਕਿਹਾ। ਇੱਕ ਵਾਰ ਉਹ ਤਾਈ ਨੂੰ ਕਿਹਾ ਵੀ ਸੀ, ਜੇ ਉਹਦੇ ਘਰ ਇਹਨਾਂ ਤੋਂ ਪੁੱਤਰ ਜਨਮ ਲੈਂਦਾ ਤਾਂ ਉਹ ਇੰਨ ਬਿੰਨ ਇਹੋ ਜਿਹਾ ਹੋਣਾ ਸੀ। ਹੱਲਾ। ਬਾਲਕ ਨੂੰ ਦੇਖਦਿਆਂ ਸਾਰ ਸੁਆਣੀ ਖਿੜ ਜਾਂਦੀ। ਉਸ ਦੀ ਉਦਾਸੀ ਪਰ ਲਾ ਕੇ ਪਤਾ ਨਹੀਂ ਕਿੱਧਰੇ ਉੱਡ-ਪੁੱਡ ਜਾਂਦੀ। ਉਸ ਨੂੰ ਆਪਣੇ ਘਰ ਲੈ ਜਾਂਦੀ। ਕਿੰਨੀ-ਕਿੰਨੀ ਦੇਰ ਉਹਦੇ ਨਾਲ ਗੱਲਾਂ ਕਰਦੀ, ਵਿੱਚ ਵਿਚਾਲੇ ਘਰ ਦੇ ਕੰਮ ਵੀ ਕਰੀ ਜਾਂਦੀ। ਬਾਲਕ ਵੀ ਲੱਗਦੀ ਵਾਹ ਉਹਦੀ ਮਦਦ ਕਰਦਾ। ਸੁਆਣੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਉਹ ਹਰ ਰੋਜ਼ ਕੁਝ ਨਾ ਕੁਝ ਬਣਾ ਕੇ ਉਸ ਨੂੰ ਖਵਾਉਂਦੀ। ਉਹ ਜਿੰਨੀ ਦੇਰ ਵੀ ਉਸ ਪਾਸ ਰਹਿੰਦਾ, ਆਪਣਾ ਦੁੱਖ, ਆਪਣਾ ਦਰਦ ਭੁਲਾ ਛੱਡਦਾ, ਭਾਵੇਂ ਕੁਝ ਦੇਰ ਲਈ ਹੀ ਸਹੀ। ਸੁਆਣੀ ਨੇ ਲੜਕੇ ਦੇ ਮਨੋਂ ਮਾਂ ਦੀ ਘਾਟ ਕਾਰਨ ਉਪਜੇ ਦੁੱਖ ਨੂੰ ਘਟਾ ਦਿੱਤਾ। ਮਤਰੇਈ ਮਾਂ ਤੋਂ ਉਸ ਦੀ ਇਹ ਖੁਸ਼ੀ ਦੇਖੀ ਨਹੀਂ ਗਈ। ਉਹ ਉਲਟੀਆਂ ਸਿੱਧੀਆਂ ਗੱਲਾਂ ਕਰਨ ਲੱਗੀ ਤਾਂ ਸਿੰਧੀ ਜੋੜਾ ਤੰਗ ਆ ਕੇ ਉੱਥੋਂ ਚਲਾ ਗਿਆ। ਲੜਕੇ ਲਈ ਇਹ ਇੱਕ ਬਹੁਤ ਵੱਡਾ ਸਦਮਾ ਸੀ। ਉਹ ਨਿਰਾਸ਼ ਜਿਹਾ ਹੋ ਗਿਆ। ਨਾ ਕਿਸੇ ਨਾਲ ਹੱਸਦਾ, ਨਾ ਕਿਸੇ ਨਾਲ ਬੋਲਦਾ, ਬਸ ਆਪਣੇ ਵਿੱਚ ਹੀ ਮਗਨ ਰਹਿੰਦਾ।
ਮਤਰੇਈ ਮਾਂ ਘਰ ਦਾ ਕੰਮ ਤਾਂ ਦੱਬ ਕੇ ਮਾਰ-ਮਾਰ ਕਰਵਾਉਂਦੀ ਰਹੀ, ਪਰ ਰੋਟੀ-ਪਾਣੀ ਦੇਣ ਵੇਲੇ ਉਸ ਨੂੰ ਜਾਣੋ ਸੱਪ ਸੁੰਘ ਜਾਂਦਾ। ਜੇ ਕਿਸੇ ਭੁੱਖੇ ਨੂੰ ਪੁੱਛੋ ਕਿ ਚੰਨ ਕਿਹੋ ਜਿਹਾ ਏ, ਤਾਂ ਉਹਦਾ ਸੁਭਾਵਿਕ ਉੱਤਰ ਹੋਵੇਗਾ, ਰੋਟੀ ਜਿਹਾ। ਪਿਤਾ ਜੀ ਦੀ ਹਾਲਤ ਵੀ ਇਹੋ ਜਿਹੀ ਸੀ। ਹੋਰ ਕੁਝ ਕਹਿਣ ਦੀ ਲੋੜ ਨਹੀਂ, ਮੈਨੂੰ ਅਸਲ ਗੱਲ ਦੀ ਸਮਝ ਆ ਗਈ ਹੈ। ਇਹ ਸਿਲਸਿਲਾ ਕਦ ਤੱਕ ਚੱਲਦਾ ਰਿਹਾ? ਰਮਾ ਨੇ ਉਸ ਨੂੰ ਵਿੱਚੋਂ ਟੋਕਦਿਆਂ ਸਵਾਲ ਕੀਤਾ। ਜਦ ਤੱਕ ਉਹਨਾਂ ਦਾ ਵਿਆਹ ਨਹੀਂ ਹੋਇਆ। ਵਿਆਹ ਮਗਰੋਂ ਸਾਡੀ ਮਾਂ ਨੇ ਉਹਨਾਂ ਨਾਲ ਇਹੋ ਜਿਹੀ ਕੁੱਤੇ-ਖਾਣੀ ਹੋਣ ਨਹੀਂ ਦਿੱਤੀ। ਸ਼ਾਬਾਸ਼! ਰਮਾ ਨੇ ਖੁਸ਼ ਹੁੰਦਿਆਂ ਹੁੰਗਾਰਾ ਭਰਿਆ। ਮਾਂ ਦੱਸਦੀ ਹੁੰਦੀ ਸੀ, ਵਿਆਹ ਦੇ ਦੂਜੇ-ਤੀਜੇ ਦਿਨ ਉਸ ਦੀ ਸੱਸ ਨੇ ਕਿਸੇ ਗੱਲੋਂ ਰਿਸ਼ਤੇਦਾਰਾਂ ਸਾਹਮਣੇ ਪਿਤਾ ਜੀ ਦੀ ਲਾਹ-ਪਾਹ ਕਰ ਦਿੱਤੀ। ਇਹ ਵਿਚਾਰੇ ਚੁੱਪ-ਚਾਪ ਸੁਣਦੇ ਰਹੇ। ਡਰ ਦੇ ਮਾਰੇ ਕੁਝ ਨਾ ਬੋਲੇ। ਮਾਂ ਨੂੰ ਬਹੁਤ ਬੁਰਾ ਲੱਗਾ। ਉਸ ਦਿਨ ਤਾਂ ਉਹ ਚੁੱਪ ਵੱਟੀ ਰੱਖੀ, ਪਰ ਕੁਝ ਦਿਨ ਮਗਰੋਂ ਜਦ ਸੱਸ ਇੱਕ ਨਿੱਕੀ ਜਿਹੀ ਗੱਲ 'ਤੇ ਉਲਟਾ-ਸਿੱਧਾ ਬੋਲਣ ਲੱਗੀ ਤਾਂ ਉਸ ਤੋਂ ਰਿਹਾ ਨਾ ਗਿਆ। ਉਹ ਗੁੱਸੇ ਵਿੱਚ ਭਰੀ-ਪੀਤੀ ਉੱਠੀ ਅਤੇ ਤੇਜ਼ੀ ਨਾਲ ਬਾਹਰ ਨਿਕਲ ਸੱਸ ਮੂਹਰੇ ਜਾ ਖੜ੍ਹੀ ਹੋਈ। ਉਹਦਾ ਲਾਲ ਚਿਹਰਾ ਦੇਖ ਸੱਸ ਘਬਰਾ ਗਈ। ਮਾਂ ਨੇ ਉਸ ਦੀ ਬਾਂਹ ਫੜ ਇੱਕ ਝਟਕੇ ਨਾਲ ਆਪਣੇ ਵੱਲ ਖਿੱਚਿਆ ਤੇ ਕੜਕ ਕੇ ਬੋਲੀ, "ਗੱਲ ਸੁਣ ਬੁੱਢੀਏ, ਹੁਣ ਤੱਕ ਜੋ ਹੋਇਆ ਸੋ ਹੋਇਆ। ਜੇ ਅੱਗੇ ਤੋਂ ਤੈਂ ਇਹੋ ਜਿਹੀ ਬਦਤਮੀਜ਼ੀ ਕੀਤੀ ਤਾਂ ਇਹ ਜਿਹੜੀਆਂ ਤੇਰੀਆਂ ਦੋ ਹੱਡੀਆਂ ਸਬੂਤੀਆਂ ਬਚੀਆਂ ਨੇ, ਇਹਨਾਂ ਨੂੰ ਤੋੜ ਕੇ ਤੇਰੇ ਹੱਥ 'ਚ ਫੜਾ ਦਿਆਂਗੀ। ਚੁੱਪ ਕਰਕੇ ਉੱਥੇ ਬੈਠ ਜਾ, ਖ਼ਬਰਦਾਰ ਜੇ ਕੁਸਕੀ।" ਮਾਂ ਦੇ ਦਬਕੇ ਨਾਲ ਸੱਸ ਦੇ ਸਾਹ ਸੂਤੇ ਗਏ। ਉਹ ਕੁਝ ਨਾ ਬੋਲ ਸਕੀ। ਪਿਤਾ ਜੀ ਵੀ ਡੌਰ-ਭੌਰ ਹੋਏ ਦੇਖਦੇ ਰਹੇ। ਇਹੋ ਜਿਹਾ ਕੌਤਕ ਦੇਖ ਉਹ ਅੰਦਰੋਂ ਭਾਵੇਂ ਖੁਸ਼ ਹੋਏ ਹੋਣਗੇ, ਪਰ ਮੂੰਹੋਂ ਉਹਨਾਂ ਕੁਝ ਜ਼ਾਹਿਰ ਨਾ ਹੋਣ ਦਿੱਤਾ। ਇਹ ਹੋਈ ਨਾ ਗੱਲ, ਮੇਰੀ ਸੱਸ ਬੱਬਰ ਸ਼ੇਰਨੀ ਸੀ। ਉਹਦੇ ਇੱਕ ਦਬਕੇ ਨੇ ਹੇਠਲੀ ਉੱਤੇ ਲਿਆ ਦਿੱਤੀ। ਰਮਾ ਖੁਸ਼ੀ ਵਿੱਚ ਉਛਲ ਪਈ। ਸਾਡੇ ਦਾਦਾ ਜੀ ਨਹੀਂ ਰਹੇ ਸਨ। ਉਹ ਆਕੜਦੀ ਵੀ ਤਾਂ ਕਿਹਦੇ ਸਿਰ 'ਤੇ ਆਕੜਦੀ? ਬਈ ਜਿਹਦਾ ਕਿੱਲਾ ਮਜ਼ਬੂਤ ਹੁੰਦਾ ਏ, ਉਹੀ ਆਕੜ ਸਕਦਾ। ਵਿਚਾਰੇ ਪਿਤਾ ਜੀ ਦਾ ਤਾਂ ਕਿੱਲਾ ਹੀ ਨਹੀਂ ਸੀ, ਇਸ ਲਈ ਉਹ ਸਿਰ ਨਹੀਂ ਚੁੱਕ ਸਕੇ ਸਨ। ਹੁਣ ਆਈ ਸਮਝ ਵਿੱਚ। ਰਮਾ ਨੇ ਟਿੱਪਣੀ ਕਰਦਿਆਂ ਅੱਗੋਂ ਪੁੱਛਿਆ, "ਫੇਰ ਕੀ ਹੋਇਆ?" ਮਾਂ ਪਿਤਾ ਜੀ ਲਈ ਅਰਸ਼ੋਂ ਉਤਰੀ ਦੇਵੀ ਹੋ ਨਿੱਬੜੀ। ਉਹ ਇੱਕ ਚੰਗੀ ਪਤਨੀ ਹੀ ਨਹੀਂ, ਸਗੋਂ ਉਹਨਾਂ ਦੀ ਸੁਹਿਰਦ ਦੋਸਤ ਵੀ ਬਣੀ। ਜਦ ਤੱਕ ਉਹ ਰਹੀ, ਉਸ ਪਿਤਾ ਜੀ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਉਹਦੇ ਪਿਆਰ ਤੇ ਹਮਦਰਦੀ ਭਰੇ ਵਤੀਰੇ ਨਾਲ ਪਿਤਾ ਜੀ ਦੇ ਸੁਭਾਅ ਵਿੱਚ ਚੋਖੀ ਤਬਦੀਲੀ ਆ ਗਈ। ਉਹ ਕਈ ਵਾਰ ਖੁਦ ਕਹਿੰਦੇ ਸਨ, "ਇਹੋ ਮੇਰੀ ਮਾਂ ਹੈ ਤੇ ਇਹੋ ਮੇਰਾ ਪਿਓ ਹੈ। ਮੈਨੂੰ ਜੋ ਕੁਝ ਦੋਹਾਂ ਤੋਂ ਨਹੀਂ ਮਿਲਿਆ, ਉਹ ਇਸ ਤੋਂ ਮਿਲਿਆ ਹੈ।" ਇਹ ਕਹਿੰਦਿਆਂ ਉਹਨਾਂ ਦਾ ਗੱਚ ਭਰ ਆਉਂਦਾ ਸੀ। ਇਹ ਪ੍ਰਸੰਗ ਆਉਣ 'ਤੇ ਰਮਨ ਭਾਵੁਕ ਹੋ ਗਈ। ਉਹਦੀਆਂ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਹਿਣ ਲੱਗੇ। ਰਮਾ ਦੀਆਂ ਅੱਖਾਂ ਵੀ ਗਿੱਲੀਆਂ ਸਨ। ਉਹ ਉੱਠੀ, ਉਸ ਕੋਲ ਪਏ ਜੱਗ ਵਿੱਚੋਂ ਪਾਣੀ ਦਾ ਗਿਲਾਸ ਭਰਿਆ ਤੇ ਰਮਨ ਨੂੰ ਦਿੰਦਿਆਂ ਕਿਹਾ, "ਬੱਸ, ਸ਼ਾਂਤ ਹੋ ਜਾਓ ਹੁਣ। ਤੁਸੀਂ ਤਾਂ ਇਹ ਪ੍ਰਸੰਗ ਆਉਣ 'ਤੇ ਭਾਵੁਕ ਹੀ ਹੋ ਗਏ।"
ਧੰਨ ਏ ਉਹ ਆਦਮੀ ਜਿਸ ਇਹ ਸਭ ਆਪਣੇ ਪਿੰਡੇ 'ਤੇ ਹੰਢਾਇਆ। ਮਾਂ ਦੀ ਸੋਹਬਤ ਨਾਲ ਪਿਤਾ ਜੀ ਬਹੁਤ ਹੱਦ ਤੱਕ ਆਮ ਵਾਂਗ ਹੋ ਗਏ ਸਨ। ਭਾਵੇਂ ਬੋਲਦੇ ਘੱਟ ਸਨ, ਪਰ ਲੋੜ ਪੈਣ 'ਤੇ ਆਪਣੀ ਗੱਲ ਕਹਿ ਦਿੰਦੇ ਸਨ ਠੋਕ ਵਜਾ ਕੇ। ਦੂਜੇ ਨੂੰ ਚੰਗੀ ਲੱਗੇ ਭਾਵੇਂ ਨਾ ਲੱਗੇ। ਇਹ ਸਾਡੀ ਮਾਂ ਦੀ ਦੇਣ ਸੀ। ਪਰ ਰਮਾ, ਕਈ ਜ਼ਖ਼ਮ ਅਜਿਹੇ ਹੁੰਦੇ ਹਨ ਜਿਹੜੇ ਲੱਖ ਯਤਨ ਕਰਨ 'ਤੇ ਵੀ ਨਹੀਂ ਭਰਦੇ। ਠੀਕ ਕਹਿੰਦੇ ਹੋ ਜੀ ਤੁਸੀਂ, ਰਮਾ ਨੇ ਹਾਮੀ ਭਰੀ। ਅਜੇ ਵੀ ਉਹਨਾਂ ਦੇ ਦਿਲ ਵਿੱਚ ਕਿਸੇ ਨੁੱਕਰੇ ਬੈਠਾ ਡਰ ਪੂਰੀ ਤਰ੍ਹਾਂ ਦੂਰ ਨਹੀਂ ਹੋਇਆ। ਕਈ ਵਾਰ ਉਹ ਨਿੱਕੀ ਜਿਹੀ ਗੱਲ 'ਤੇ ਵੀ ਤ੍ਰਿਵਕ ਜਾਂਦੇ ਨੇ, ਜਾਣੋ ਮਤਰੇਈ ਮਾਂ ਡੰਡਾ ਲੈ ਕੇ ਉਹਨਾਂ ਦੇ ਸਾਹਮਣੇ ਖਲੋਤੀ ਹੋਵੇ। ਉਹਨਾਂ ਨੂੰ ਮਾਂ ਦਾ ਸਾਥ ਲੰਮੇ ਸਮੇਂ ਤੱਕ ਨਸੀਬ ਨਹੀਂ ਹੋਇਆ। ਜੇ ਹੁੰਦਾ ਤਾਂ ਉਹਨਾਂ ਦੀ ਇਹ ਕਮਜ਼ੋਰੀ ਵੀ ਨਹੀਂ ਰਹਿਣੀ ਸੀ। ਕੋਈ ਗੱਲ ਨਹੀਂ, ਬਹੁਤਾ ਕੰਮ ਮੇਰੀ ਸਾਸੂ ਮਾਂ ਨੇ ਕਰ ਛੱਡਿਆ ਏ, ਬਾਕੀ ਰਹਿੰਦਾ ਅਸੀਂ ਕਰ ਲਵਾਂਗੇ। ਘਬਰਾਉਂਦੇ ਕਿਉਂ ਹੋ ਤੁਸੀਂ? ਰਮਾ ਨੇ ਤਸੱਲੀ ਦਿੰਦਿਆਂ ਕਿਹਾ। ਰਮਨ, ਪਿਤਾ ਜੀ ਦਾ ਫੋਨ ਹੈ, ਰਮਾ ਨੇ ਆਵਾਜ਼ ਦਿੱਤੀ। ਹੁਣੇ ਆਇਆ। ਉਹ ਦੂਜੇ ਕਮਰੇ ਵਿੱਚੋਂ ਦੌੜ ਕੇ ਆਇਆ। ਪਤਨੀ ਹੱਥੋਂ ਟੈਲੀਫੋਨ ਦਾ ਚੋਗਾ ਫੜ ਗੱਲ ਕਰਨ ਲੱਗਾ। ਮੈਂ ਕੱਲ੍ਹ ਆ ਰਿਹਾ, ਤੁਸੀਂ ਕਿਤੇ ਜਾਣਾ ਤਾਂ ਨਹੀਂ? ਪਿਤਾ ਜੀ ਪੁੱਛ ਰਹੇ ਹਨ। ਜੀ ਨਹੀਂ, ਮੈਂ ਘਰ ਹੀ ਹਾਂ, ਤੁਸੀਂ ਜਦੋਂ ਮਰਜ਼ੀ ਜਾਵੋ, ਆ ਜਾਵੋ। ਠੀਕ ਹੈ ਫਿਰ। ਇੰਨਾ ਕਹਿ ਪਿਤਾ ਜੀ ਨੇ ਫੋਨ ਰੱਖ ਦਿੱਤਾ। ਹੋਰ ਕੁਝ ਕਹਿੰਦੇ ਸਨ? ਰਮਾ ਨੇ ਪੁੱਛਿਆ। ਉਹ ਮਤਲਬ ਦੀ ਗੱਲ ਕਰਦੇ ਆ, ਹੋਰ ਕੁਝ ਨਹੀਂ ਕਹਿੰਦੇ, ਰਮਨ ਨੇ ਤਿੱਖੇ ਸੁਰ ਵਿੱਚ ਜਵਾਬ ਦਿੱਤਾ। ਉਹ ਕਰਮਯੋਗੀ ਨੇ ਤੇ ਨਾਲੇ ਉਹਨਾਂ ਨੇ ਤੁਹਾਡੇ ਨਾਲ ਮਤਲਬ ਦੀ ਕਿਹੜੀ ਗੱਲ ਕਰਨੀ? ਰਮਨ ਦੀ ਗੱਲ ਦਾ ਜਵਾਬ ਦਿੰਦਿਆਂ ਰਮਾ ਦਾ ਸੁਰ ਵੀ ਤਿੱਖਾ ਹੋ ਗਿਆ। ਉਹ ਫੇਰ ਕਹਿਣ ਲੱਗੀ, ਉਹਨਾਂ ਪਰਿਵਾਰ ਲਈ ਆਪਣੇ ਸਾਰੇ ਫਰਜ਼ ਪੂਰੇ ਕੀਤੇ ਨੇ। ਇਸ ਵੱਲੋਂ ਸੁਰਖਰੂ ਹੋ ਕੇ ਹੁਣ ਉਹ ਇਹੋ ਜਿਹਾ ਜੀਵਨ ਬਿਤਾ ਰਹੇ ਹਨ ਜਿਸ ਦਾ ਸੁਪਨਾ ਉਹਨਾਂ ਕਦੇ ਦੇਖਿਆ ਹੋਵੇਗਾ। ਇੱਕ ਧੇਲੇ ਦੇ ਦੇਣਦਾਰ ਨਹੀਂ ਉਹ ਕਿਸੇ ਦੇ। ਉਹ ਕਿਸੇ ਤੋਂ ਕੁਝ ਲੈਂਦੇ ਨਹੀਂ, ਆਪਣੀ ਪੈਨਸ਼ਨ ਦੇ ਸਿਰ 'ਤੇ ਗੁਜ਼ਾਰਾ ਕਰਦੇ ਨੇ। ਕਈ ਵਾਰ ਲੋੜ ਪੈਣ 'ਤੇ ਉਹਨਾਂ ਸਾਡੀ ਸਹਾਇਤਾ ਵੀ ਕੀਤੀ ਹੈ, ਸਾਥੋਂ ਕਦੇ ਕੁਝ ਲਿਆ ਨਹੀਂ। ਫਿਰ ਗਿਲਾ ਕਿਸ ਗੱਲ ਦਾ ਏ? ਰਮਾ ਦੇ ਇਹਨਾਂ ਬੋਲਾਂ ਨੇ ਰਮਨ ਦੀ ਬੋਲਤੀ ਬੰਦ ਕਰ ਦਿੱਤੀ। ਉਸ ਦਾ ਭੜਕਣਾ ਬੰਦ ਹੋ ਗਿਆ। ਉਹ ਰਮਾ ਦੀ ਗੱਲ ਦਾ ਜਵਾਬ ਕੀ ਦੇਵੇ, ਉਸ ਨੂੰ ਸਮਝ ਨਹੀਂ ਸੀ ਆ ਰਹੀ। ਉਸ ਦੇ ਬੁੱਲ੍ਹ ਸੀਤੇ ਗਏ। ਉਹ ਕੁਝ ਦੇਰ ਚੁੱਪ ਰਿਹਾ। ਉਹਦੇ ਚਿਹਰੇ 'ਤੇ ਥੋੜ੍ਹੀ ਦੇਰ ਪਹਿਲਾਂ ਉੱਭਰੇ ਰੋਹ ਦਾ ਤੇਜ ਘਟਿਆ ਤਾਂ ਉਹ ਥੋੜ੍ਹਾ ਗੰਭੀਰ ਹੋਇਆ ਤੇ ਕਹਿਣ ਲੱਗਾ, ਗੱਲ ਤਾਂ ਤੇਰੀ ਠੀਕ ਹੈ, ਧੇਲੇ ਦੇ ਦੇਣਦਾਰ ਤਾਂ ਨਹੀਂ ਉਹ ਕਿਸੇ ਦੇ। ਸਾਰੀ ਜ਼ਿੰਦਗੀ ਇਮਾਨਦਾਰੀ ਦਾ ਪੱਲਾ ਨਹੀਂ ਛੱਡਿਆ। ਅੱਜ ਦੇ ਜ਼ਮਾਨੇ ਵਿੱਚ ਇਹੋ ਜਿਹੇ ਲੋਕ ਮਿਲਦੇ ਨੇ ਕਿਤੇ? ਰਮਾ ਨੇ ਉਹਦੀ ਪ੍ਰੌੜਤਾ ਕਰਦਿਆਂ ਕਿਹਾ। ਇਸ ਵਿੱਚ ਕੋਈ ਸ਼ੱਕ ਨਹੀਂ ਰਮਨ, ਦੁਨੀਆਂਦਾਰੀ ਦੇ ਆਪਣੇ ਫਰਜ਼ਾਂ ਤੋਂ ਵਿਹਲੇ ਹੋ ਕੇ ਉਹ ਕਿਸੇ ਮੱਠ ਵਿੱਚ ਰਹਿਣ ਲਈ ਨਹੀਂ ਗਏ, ਕਿਸੇ ਮੰਦਰ ਵਿੱਚ ਨਹੀਂ ਗਏ। ਆਪਣਾ ਨਿੱਕਾ ਜਿਹਾ ਆਸ਼ੀਆਨਾ ਬਣਾ ਕੇ ਰਹਿ ਰਹੇ ਹਨ। ਸਾਰੀ ਉਮਰ ਉਹ ਕਿਰਤ ਕਰਦੇ ਰਹੇ ਹਨ, ਉਹ ਕਿਸੇ 'ਤੇ ਬੋਝ ਨਹੀਂ ਬਣੇ। ਦੇਖਿਆ ਜਾਏ ਤਾਂ ਉਹ ਇੱਕ ਤਰ੍ਹਾਂ ਨਾਲ ਮਿਸਾਲੀ ਜੀਵਨ ਬਤੀਤ ਕਰ ਰਹੇ ਹਨ। ਬਾਬਾ ਨਾਨਕ ਨੇ ਕਿਹਾ ਸੀ, ਪਿਤਾ ਜੀ ਨੇ ਗੁਰੂ ਮਹਾਰਾਜ ਦੇ ਇਹਨਾਂ ਬਚਨਾਂ ਅਨੁਸਾਰ ਆਪਣਾ ਜੀਵਨ ਬਤੀਤ ਕੀਤਾ। ਤੁਹਾਨੂੰ ਤਾਂ ਇਹੋ ਜਿਹੇ ਮਹਾਂਪੁਰਸ਼ 'ਤੇ ਮਾਣ ਹੋਣਾ ਚਾਹੀਦਾ ਹੈ, ਰਮਾ ਨੇ ਸ਼ਰਧਾ ਭਾਵ ਨਾਲ ਕਿਹਾ। ਰਮਾ, ਹਰ ਚੀਜ਼ ਦੀ ਹੱਦ ਹੁੰਦੀ ਹੈ। ਉਹ ਇਕੱਲੇ ਰਹਿਣਾ ਚਾਹੁੰਦੇ ਨੇ, ਉਹਨਾਂ ਦੀ ਮਰਜ਼ੀ। ਉਹ ਕਦੇ-ਕਦਾਈਂ ਆ ਜਾਂਦੇ ਨੇ, ਪਿਆਰ ਨਾਲ ਗੱਲ ਕਰਦੇ ਨੇ, ਥੋੜ੍ਹਾ ਸਮਾਂ ਬਿਤਾ ਕੇ ਚਲੇ ਜਾਂਦੇ ਨੇ। ਪਰ ਆਪਣੇ ਹੀ ਘਰ ਵਿੱਚ ਅਤੇ ਆਪਣੇ ਹੀ ਬੱਚੇ ਹੱਥੋਂ ਕੁਝ ਖਾਣਾ ਨਹੀਂ, ਕੁਝ ਪੀਣਾ ਨਹੀਂ, ਕੀ ਇਹ ਗੱਲ ਚੰਗੀ ਹੈ? ਰਮਨ ਨੇ ਗਿਲਾ ਕਰਦਿਆਂ ਕਿਹਾ। ਆਪੋ ਆਪਣਾ ਸੁਭਾਅ ਹੁੰਦਾ ਹੈ, ਇੰਨਾ ਸਹਿਜੇ ਕਿਤੇ ਬਦਲਿਆ ਨਹੀਂ ਜਾ ਸਕਦਾ। ਉਂਝ ਵੀ ਕਿਸੇ ਦੀ ਹਰ ਗੱਲ ਚੰਗੀ ਹੋਵੇ ਜਾਂ ਉਹ ਸਾਨੂੰ ਚੰਗੀ ਹੀ ਲੱਗੇ, ਇਹ ਜ਼ਰੂਰੀ ਵੀ ਤਾਂ ਨਹੀਂ, ਰਮਨ ਨੇ ਦਾਰਸ਼ਨਿਕ ਅੰਦਾਜ਼ ਵਿੱਚ ਕਿਹਾ। ਗੱਲ ਤਾਂ ਤੁਹਾਡੀ ਠੀਕ ਹੈ। ਉਹ ਹਰ ਵੇਲੇ ਆਪਣੇ ਵਿੱਚ ਮਸਤ ਰਹਿੰਦੇ ਨੇ। ਦੁੱਖ ਤਕਲੀਫ਼ ਵਿੱਚ ਦੂਜਿਆਂ ਦੀ ਢਾਲ ਬਣ ਜਾਂਦੇ ਨੇ, ਪਰ ਖੁਸ਼ੀ ਦੇ ਮੌਕੇ ਕਈ ਵਾਰ ਲੱਭਿਆਂ ਨਹੀਂ ਲੱਭਦੇ। ਬੜਾ ਅਜੀਬ ਸੁਭਾਅ ਹੈ ਉਹਨਾਂ ਦਾ। ਦੋਵਾਂ ਨੂੰ ਗੱਲ ਕਰਦਿਆਂ ਸ਼ਾਮਾਂ ਪੈ ਗਈਆਂ। ਸੂਰਜ ਅਸਤ ਹੋਣ ਜਾ ਰਿਹਾ ਸੀ। ਰਮਾ ਨੇ ਘੜੀ ਦੇਖਦੇ ਕਿਹਾ, ਚੰਗਾ ਬਈ, ਸਮਾਂ ਬਹੁਤ ਹੋ ਗਿਆ, ਤੁਸੀਂ ਕਰੋ ਆਪਣਾ ਕੰਮ, ਮੈਂ ਚਾਹ ਲਿਆਉਂਦੀ ਹਾਂ। ਐਨਾ ਕਹਿ ਕੇ ਉਹ ਰਸੋਈ ਵਿੱਚ ਚਲੀ ਗਈ। ਤੁਸੀਂ ਪੁੱਛ ਤਾਂ ਲਵੋ, ਨਾ ਕਰਨਗੇ ਤਾਂ ਕੋਈ ਗੱਲ ਨਹੀਂ, ਘਬਰਾਉਂਦੇ ਕਿਉਂ ਹੋ? ਆਖਰ ਤੁਹਾਡੇ ਪਿਤਾ ਜੀ ਹਨ, ਰਮਾ ਨੇ ਜ਼ੋਰ ਦਿੰਦਿਆਂ ਕਿਹਾ। ਮੈਨੂੰ ਪੁੱਛਣ ਵਿੱਚ ਕੋਈ ਸੰਕੋਚ ਨਹੀਂ, ਪਰ ਮੈਂ ਜਾਣਦਾ ਉਹਨਾਂ ਮੇਰੀ ਗੱਲ ਨਹੀਂ ਮੰਨਣੀ, ਰਮਨ ਨੇ ਆਪਣੀ ਸਥਿਤੀ ਸਪਸ਼ਟ ਕੀਤੀ। ਇਹ ਗੱਲ ਤਾਂ ਹੁਣ ਜੱਗੋਂ ਜ਼ਾਹਿਰ ਹੋ ਗਈ ਏ, ਸਾਰੇ ਜਾਣਦੇ ਹਨ, ਪਿਤਾ ਜੀ ਜਦੋਂ ਦੇ ਵਿਕਰਤ ਹੋਏ ਹਨ, ਉਹ ਕਿਸੇ ਦੇ ਘਰ ਦਾ ਕੁਝ ਨਹੀਂ ਖਾਂਦੇ, ਰਮਾ ਨੇ ਕਿਹਾ। ਸੰਨਿਆਸ ਲੈਣ ਦਾ ਇਹ ਮਤਲਬ ਤਾਂ ਨਹੀਂ ਹੈ ਕਿ ਉਹ ਘਰ ਵਾਲਿਆਂ ਨਾਲ ਕੋਈ ਸੰਬੰਧ ਹੀ ਨਾ ਰੱਖਣ, ਰਮਨ ਦਾ ਕਹਿਣਾ ਸੀ। ਫੇਰ ਉਹੀ ਗੱਲ, ਮੁੜ ਘਿੜ ਖੋਤੀ ਬੋਹੜ ਥੱਲੇ। ਕਿਹੜੇ ਸੰਨਿਆਸ ਦੀ ਗੱਲ ਕਰਦੇ ਹੋ ਤੁਸੀਂ? ਉਹੀ ਜਿਹੜੇ ਪਿਤਾ ਜੀ ਨੇ ਲਿਆ। ਪਿਤਾ ਜੀ ਨੇ ਕੋਈ ਸੰਨਿਆਸ ਨਹੀਂ ਲਿਆ, ਇਹ ਗੱਲ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਅਤੇ ਨਾ ਹੀ ਉਹ ਘਰ ਗ੍ਰਹਿਸਥੀ ਤੋਂ ਬੇਮੁਖ ਹੋਏ ਹਨ। ਉਹ ਆਪਣੇ ਢੰਗ ਨਾਲ ਰਹਿਣਾ ਜੀਵਨ ਬਤੀਤ ਕਰ ਰਹੇ ਹਨ, ਤਾਂ ਇਸ ਵਿੱਚ ਤੁਹਾਨੂੰ ਤਕਲੀਫ਼ ਕੀ ਹੈ? ਤੁਸੀਂ ਚਾਹੁੰਦੇ ਹੋ ਕਿ ਉਹ ਘਰ ਖਾਲੀ ਬੈਠੇ ਰਹਿਣ, ਸੜਦੇ ਕੁੜ੍ਹਦੇ ਰਹਿਣ? ਰਮਾ ਨੇ ਥੋੜ੍ਹਾ ਤਲਖ ਹੁੰਦਿਆਂ ਕਿਹਾ। ਮੰਮੀ, ਮੰਮੀ, ਦਾਦਾ ਜੀ ਆਏ ਐ, ਦਾਦਾ ਜੀ ਆਏ ਐ। ਬਾਹਰੋਂ ਦੌੜ ਕੇ ਅੰਦਰ ਆਉਂਦਿਆਂ ਨਿੱਕੀ ਬਾਲੜੀ ਨੇ ਰਮਾ ਦੀਆਂ ਲੱਤਾਂ ਨਾਲ ਚੰਬੜਦਿਆਂ ਤੋਤਲੀ ਜ਼ੁਬਾਨ ਵਿੱਚ ਕਿਹਾ, ਅੱਛਾ, ਦਾਦਾ ਜੀ ਨੂੰ ਪ੍ਰਸ਼ਾਦ ਖਵਾਉਣਾ ਏ ਮੇਰੀ ਨਿੱਕੀ ਨੇ। ਰਮਾ ਨੇ ਉਸ ਨੂੰ ਕੰਧਾੜੇ ਚੁੱਕਦਿਆਂ ਪਿਆਰ ਦਿੱਤਾ। ਮੈਂ ਦਾਦਾ ਜੀ ਨੂੰ ਪੂਲੀਆਂ ਚੋਲੇ ਖਵਾਵਾਂਗੀ। ਕਿਉਂ ਨਹੀਂ, ਮੇਰੀ ਲਾਡਲੀ ਆਪਣੇ ਦਾਦਾ ਜੀ ਕੋਲ ਜਾਵੇਗੀ, ਉਹਨਾਂ ਨੂੰ ਪੂਰੀਆਂ ਛੋਲੇ ਤੇ ਕੜਾਹ ਖਿਲਾਏਗੀ, ਠੀਕ ਹੈ ਨਾ? ਰਮਾ ਨਿੱਕੀ ਨੂੰ ਗੋਦ ਵਿੱਚ ਲੈ ਰਸੋਈ ਵਿੱਚ ਗਈ। ਪੂਰੀਆਂ ਛੋਲੇ ਤੇ ਕੜਾਹ ਦੀ ਥਾਲੀ ਸਜਾ ਉਸ ਇੱਕ ਵਾਰ ਫੇਰ ਰਮਨ ਨੂੰ ਕਿਹਾ, ਨਿੱਕੀ ਨੂੰ ਉਹਦੇ ਦਾਦਾ ਜੀ ਪਾਸ ਲੈ ਜਾਓ। ਰਮਨ ਨੇ ਇੱਕ ਹੱਥ ਥਾਲੀ ਫੜੀ ਤੇ ਦੂਜੇ ਹੱਥ ਨਾਲ ਨਿੱਕੀ ਦੀ ਬਾਂਹ ਫੜ ਡਰਾਇੰਗ ਰੂਮ ਦਾ ਰੁੱਖ ਕੀਤਾ।
ਦਾਦਾ ਜੀ ਸੋਫੇ 'ਤੇ ਬੈਠੇ ਸਨ ਆਰਾਮ ਨਾਲ। ਅੰਦਰ ਪੁੱਜਦਿਆਂ ਹੀ ਨਿੱਕੀ ਦਾ ਆਪਣੇ ਹੱਥ ਛੁਡਾ "ਦਾਦਾ ਜੀ, ਮੇਲੇ ਦਾਦਾ ਜੀ" ਕਹਿੰਦੀ ਦੌੜ ਕੇ ਉਹਨਾਂ ਦੀਆਂ ਲੱਤਾਂ ਨਾਲ ਚੁੰਬੜ ਗਈ। "ਓ ਬੱਲੇ, ਮੇਰੀ ਪਿਆਰੀ ਜਿਹੀ ਸੋਹਣੀ ਬੱਚੀ," ਦਾਦਾ ਜੀ ਦੇ ਮੂੰਹੋਂ ਨਿਕਲਿਆ। ਉਹਨਾਂ ਨਿੱਕੀ ਦਾ ਸਿਰ ਪਲੋਸਿਆ, ਉਸ ਨੂੰ ਚੁੱਕਿਆ, ਗੋਦ ਵਿੱਚ ਬਹਾਇਆ, ਲਾਡ ਲਡਾਇਆ ਅਤੇ ਨਿੱਕੀ ਵੀ ਕਿੰਨੀ ਦੇਰ ਉਹਨਾਂ ਨਾਲ ਚੁੰਬੜੀ ਰਹੀ। ਉਸ ਨਾਲ ਗੱਲਾਂ ਕਰਦਿਆਂ ਦਾਦਾ ਜੀ ਵੀ ਜਾਣੋ ਬੱਚੇ ਬਣ ਗਏ ਸਨ। ਉਹ ਨਿੱਕੀ ਦੀ ਪਿੱਠ 'ਤੇ ਪੋਲਾ ਜਿਹਾ ਹੱਥ ਫੇਰਦੇ ਰਹੇ, ਉਸ ਨੂੰ ਥਪਥਪਾਉਂਦੇ ਰਹੇ। ਦਾਦਾ ਜੀ ਦੀ ਗੋਦ ਵਿੱਚ ਬੈਠੀ ਨਿੱਕੀ ਜਦ ਆਪਣੇ ਨਿੱਕੇ ਤੇ ਕੂਲੇ ਹੱਥਾਂ ਦਾ ਸਪਰਸ਼ ਦਾਦਾ ਜੀ ਦੇ ਮੂੰਹ 'ਤੇ ਕਰਨ ਲੱਗੀ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਹੱਦ ਬੰਨਾ ਨਹੀਂ ਰਿਹਾ। ਉਹ ਗੁਆਚ ਜਿਹੇ ਗਏ। ਨਿੱਕੀ ਉਹਨਾਂ ਨਾਲ ਖੇਡਣ ਲੱਗੀ, ਉਹ ਉੱਚੀ-ਉੱਚੀ ਹੱਸਣ ਲੱਗੀ, ਪਰ ਉਹ ਦਾਦਾ ਜੀ ਦੀ ਗੋਦ ਵਿੱਚ ਹੀ ਖਲੋ ਕੇ ਟੱਪਣ ਲੱਗੀ ਤਾਂ ਰਮਨ ਤੋਂ ਰਿਹਾ ਨਾ ਗਿਆ। ਉਹਦੇ ਮੂੰਹੋਂ ਨਿਕਲਿਆ, "ਡਿੱਗ ਪਵੇਂਗੀ, ਇਹਦਾ ਸੁਰੱਖਿਆ ਕਵਚ ਇਹਦੇ ਨਾਲ ਹੈ, ਇਹਨੂੰ ਡਿੱਗਣ ਨਹੀਂ ਦਿੰਦਾ, ਤੂੰ ਫਿਕਰ ਨਾ ਕਰ।" ਦਾਦਾ ਜੀ ਉਸ ਨੂੰ ਘੁੱਟ ਕੇ ਫੜਦਿਆਂ ਕਹਿ ਰਹੇ ਸਨ। ਨਿੱਕੀ ਨੇ ਆਪਣੀਆਂ ਨਿੱਕੀ-ਨਿੱਕੀਆਂ ਬਾਹਾਂ ਨਾਲ ਉਹਨਾਂ ਦੀ ਗਰਦਨ ਨੂੰ ਵਗਲ ਲਿਆ। "ਦਾਦਾ ਜੀ, ਦਾਦਾ ਜੀ, ਮੈਂ ਨਹੀਂ ਬੋਲਣਾ ਤੁਹਾਡੇ ਨਾਲ।" "ਕਿਉਂ ਮੇਰੀ ਬੱਚੀ, ਤੂੰ ਕਿਉਂ ਨਹੀਂ ਬੋਲਣਾ ਆਪਣੇ ਦਾਦਾ ਜੀ ਨਾਲ?" "ਤੁੱਤੀ ਬਹੁਤ ਗੰਦੇ ਹੋ।" "ਉਹ ਕਿੱਦਾਂ?" "ਤੁੱਤੀ ਚੀਜ਼ੀ ਨਹੀਂ ਲੈ ਕੇ ਆਏ।" "ਤੇਰੀ ਚੀਜ਼ੀ ਤਾਂ ਮੈਂ ਲੈ ਕੇ ਆਇਆ, ਤੁੱਤੀ ਨਹੀਂ ਲੈ ਕੇ ਆਏ।" "ਨਾ, ਮੈਂ ਲੈ ਕੇ ਆਇਆ ਤੇ ਆਹ ਲੈ ਆਪਣੀ ਚੀਜ਼ੀ।" ਦਾਦਾ ਜੀ ਨੇ ਆਪਣੇ ਥੈਲੇ ਵਿੱਚੋਂ ਟੌਫੀਆਂ ਤੇ ਬਿਸਕੁਟਾਂ ਦੇ ਪੈਕਟਾਂ ਦਾ ਲਿਫ਼ਾਫ਼ਾ ਕੱਢਿਆ ਤੇ ਉਹਦੇ ਨਿੱਕੇ ਜਿਹੇ ਹੱਥਾਂ ਵਿੱਚ ਰੱਖਦਿਆਂ ਪੁੱਛਿਆ, "ਮੇਰੀ ਬੱਚੀ ਨੇ ਹੋਰ ਕੀ ਲੈਣਾ?" "ਡਾਲ ਲੈਣੀ ਹੈ। ਰਾਣੀ ਬਿਟੀਆ ਨੂੰ ਉਹ ਵੀ ਲੈ ਦਿਆਂਗਾ।" "ਸੱਚੀਂ?" "ਹਾਂ, ਸੱਚੀਂ।" ਨਿੱਕੀ ਇਹ ਸੁਣ ਖੁਸ਼ੀ ਨਾਲ ਉਛਲਣ ਲੱਗੀ, "ਹੁਣ ਤਾਂ ਮੈਂ ਨਹੀਂ ਗੰਦਾ, ਤੁਸੀਂ ਬਹੁਤ ਚੰਗੇ ਹੋ ਮੇਰੇ ਦਾਦਾ ਜੀ।" ਇਹ ਕਹਿ ਨਿੱਕੀ ਇੱਕ ਵਾਰ ਫੇਰ ਦਾਦਾ ਜੀ ਨਾਲ ਚੁੰਬੜ ਗਈ। ਰਮਨ ਨੇ ਉਸ ਨੂੰ ਮੂਡ ਵਿੱਚ ਦੇਖ ਹੌਸਲਾ ਕੀਤਾ ਤੇ ਛੋਟਾ ਮੇਜ਼ ਉਹਨਾਂ ਅੱਗੇ ਸਰਕਾਉਂਦਿਆਂ ਹੌਲੇ ਜਿਹੇ ਕਿਹਾ, "ਪਿਤਾ ਜੀ, ਪ੍ਰਸ਼ਾਦਾ ਖਾ ਲਵੋ।" ਦਾਦਾ ਜੀ ਨੇ ਉਸ ਵੱਲ ਤੱਕਿਆ। ਉਹ ਗੰਭੀਰ ਹੋ ਗਏ। "ਤੈਨੂੰ ਚੰਗਾ ਭਲਾ ਪਤਾ ਹੈ ਮੈਂ ਕੁਝ ਖਾਂਦਾ। ਇਹਨੂੰ ਲੈ ਜਾ।" "ਫੇਰ ਵੀ।" "ਹਟੋ ਪਰੇ, ਮੈਂ ਖਵਾਉਣਾ ਏ ਆਪਣੇ ਦਾਦਾ ਜੀ ਨੂੰ, ਤੁਸੀਂ ਜਾਓ ਇੱਥੋਂ।" ਦਾਦਾ ਜੀ ਦੀ ਗੋਦ ਵਿੱਚ ਖੇਡਦੀ ਨਿੱਕੀ ਥਾਲੀ ਦੇਖ ਉਸ ਨੇ ਝਪਟ ਪਾਈ। "ਦਾਦਾ ਜੀ, ਜਾਓ, ਤੁੱਤੀ ਇੱਥੋਂ ਜਾਓ," ਉਸ ਜ਼ੋਰ ਨਾਲ ਕਿਹਾ। ਦਾਦਾ ਜੀ ਨੇ ਮੋਹ ਭਿੰਨੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ ਤੇ ਉਹ ਇੱਕ ਵਾਰ ਫੇਰ ਨਿੱਕੀ ਬਾਲੜੀ ਨਾਲ ਖੇਡ ਪੈ ਗਏ। "ਮੇਲੇ ਦਾਦਾ ਜੀ ਪੂਲੀ ਖਾਣਗੇ," ਨਿੱਕੀ ਉਹਨਾਂ ਨੂੰ ਹਲੂਣ ਰਹੀ ਸੀ। "ਖਾਓ ਨਾ ਦਾਦਾ ਜੀ।" ਨਿੱਕੀ ਦੇ ਇੰਨਾ ਬੋਲਣ ਨੇ ਚਮਤਕਾਰੀ ਅਸਰ ਦਿਖਾਇਆ। "ਦਾਦਾ ਜੀ, ਇਹ ਪ੍ਰਸ਼ਾਦ ਏ ਮੰਮੀ ਨੇ ਦਿੱਤਾ।" "ਅੱਛਾ?" "ਹਾਂ, ਪਰ ਮੈਂ ਤਾਂ ਨਹੀਂ ਖਾਣਾ।" "ਮੈਂ ਮਾਲੂੰਗੀ ਤੁਹਾਨੂੰ।" "ਸੱਚ? ਚਲੋ ਖਾਓ, ਨਹੀਂ ਤਾਂ।" "ਫੇਰ ਤਾਂ ਬਈ ਮੈਂ ਇਸ ਨਿੱਕੀ ਜਿਹੀ, ਛੋਟੀ ਜਿਹੀ ਅਤੇ ਪਿਆਰੀ ਜਿਹੀ ਦੇਵੀ ਹੱਥੋਂ ਇਹ ਪ੍ਰਸ਼ਾਦਾ ਜ਼ਰੂਰ ਗ੍ਰਹਿਣ ਕਰਾਂਗਾ।" ਉਹਨਾਂ ਮੋਹ ਵਿੱਚ ਆ ਕੇ ਨਿੱਕੀ ਦਾ ਮੱਥਾ ਚੁੰਮਿਆ, ਉਹਦੇ ਹੱਥ ਵਿਚਲਾ ਕੌਰ ਆਪਣੇ ਮੂੰਹ ਕੋਲ ਲਿਆਂਦਾ ਤੇ ਉਹਨੂੰ ਗ੍ਰਹਿਣ ਕਰਦਿਆਂ ਉਸ ਰਮਤੇ ਜੋਗੀਆਂ ਵਾਂਗ ਮੌਜ ਵਿੱਚ ਆ ਗਏ। ਵਾਹ, ਆਨੰਦ ਆ ਗਿਆ ਬਈ, ਆਨੰਦ ਆ ਗਿਆ। ਇਸ ਬੱਚੀ ਦੇ ਰੂਪ ਵਿੱਚ ਦੇਵੀ ਅੰਨਪੂਰਨਾ ਦੇ ਸਾਕਸ਼ਾਤ ਦਰਸ਼ਨ ਕਰ ਰਿਹਾਂ। ਉਹਦੇ ਨਿੱਘ ਅਤੇ ਪਿਆਰ ਦਾ ਅਨੋਖਾ ਅਨੁਭਵ ਹੋ ਰਿਹਾ। ਸਾਲਾ ਖਾਣਾ ਏ? ਨਿੱਕੀ ਨੇ ਹੁਕਮ ਚੜ੍ਹਾਇਆ। ਜ਼ਰੂਰ ਮੇਰੀ ਬੱਚੀ। ਨਿੱਕੀ ਦੇ ਹੱਥੋਂ ਸਾਰਾ ਪ੍ਰਸ਼ਾਦਾ ਖਾ ਲੈਣ ਮਗਰੋਂ ਦਾਦਾ ਜੀ ਨੇ ਪੁੱਛਿਆ, ਹੋਰ ਹੁਕਮ, ਮੇਰੀ ਡੌਲ? ਓ ਹਾਂ, ਮੈਂ ਤਾਂ ਭੁੱਲ ਹੀ ਗਿਆ। ਕਿੱਦਾਂ ਦੀ ਡੌਲ ਲੈਣੀ ਏ ਮੇਰੀ ਬੱਚੀ ਨੇ? ਉਹ ਜਿਹੀ, ਸ਼ੋਕੇਸ ਵਿੱਚ ਪਈ ਨਵੀਂ ਡੌਲ ਵੱਲ ਉਂਗਲੀਆਂ ਕਰਦੇ ਨਿੱਕੀ ਨੇ ਕਿਹਾ। ਚੱਲ ਫਿਰ। ਦਾਦਾ ਜੀ ਉਹਨੂੰ ਚੁੱਕ ਬਾਹਰ ਨਿਕਲ ਗਏ ਡੌਲ ਲੈਣ ਲਈ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।